ਆ ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀਆਂ ਨੂੰ ਤੁਸੀਂ ਧੱਕੇ ਮਲਵਾ ਰਹੇ ਹੋ ਉਹਨਾਂ ਦੇ ਵਰ ਖਿਲਾਫ ਤੁਸੀਂ ਕਿਉਂ ਨਹੀਂ ਬੋਲਦੇ ਮੈਂ ਇੱਕ ਗੱਲ ਕਹਾਵਾਂਗਾ ਜਿਸ ਵਿਅਕਤੀ ਨੇ ਉਸ ਕੋ ਕਰਮ ਕੀਤਾ ਹੈ ਉਹ ਅਪਰਾਧ ਕੀਤਾ ਹੈ ਉਹਨੂੰ ਜੇ ਫਾਂਸੀ ਵੀ ਹੋ ਜਾਵੇ ਉਹ ਥੋੜੀ ਹੈ ਲੇਕਿਨ ਇਹ ਆਜ਼ਾਦ ਭਾਰਤ ਹੈ ਇੱਥੇ ਪ੍ਰਵਾਸੀਆਂ ਦੇ ਨਾਲ ਖੜਨਾ ਹੀ ਧਰਮ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਮਜਰੂਮਾਂ ਦੇ ਨਾਲ ਖੜੇ ਆ ਗੁਰੂ ਤੇਗ ਬਹਾਦਰ ਸਾਹਿਬ ਇਸ ਜਨੂ ਦੀ ਰੱਖਿਆ ਵਾਸਤੇ ਖੜਿਆ ਇਨਾ ਮਾਲਾਂ ਵਾਸਤੇ ਹੀ ਖੜੇ ਆ ਲੇਕਿਨ ਆਪਰੀ ਦਾ ਕੀ ਸਟੈਂਡ ਆ ਤੁਸੀਂ ਉਹਨਾ Hindu ਪ੍ਰਵਾਸੀਆਂ ਨੂੰ ਭਜਾਉਣਾ ਚਾਹੁੰਦੇ ਹੋ ਕੀ ਤੁਸੀਂ ਇਸ ਪੰਜਾਬ ਨੂੰ ਗੁਲਾਮ ਕਾਨਾ ਚਾਹੁੰਦੇ ਆ ਅਸੀਂ ਸਾਨੂੰ ਤੁਹਾਡੀ ਗੁਲਾਮੀ ਪਸੰਦ ਨਹੀਂ ਅਸੀਂ ਉਹਨਾ ਮੰਦਰਾਂ ਦੇ ਵਿੱਚ ਜਾ ਰਹੇ ਆ ਮੈਂ ਇਨਾ ਪ੍ਰਵਾਸੀਆਂ ਦੇ ਨਾਲ ਖੜਾ ਮੈਂ ਕਿਸੇ ਕਾਨੂੰਨ ਦੀ ਉਲੰਘਣਾ ਨਹੀਂ ਹੋਣ ਦੰਦਾ ਮੈਂ ਹਿੰਦੁਸਤਾਨ ਦੇ ਸੰਵਿਧਾਨ ਨੂੰ ਮੰਨਦਾ ਦੂਜੀ ਗੱਲ ਇਹ ਹਿੰਦੂ ਗਰੀਬ ਲੋਕ ਸਾਡੇ ਉਹਨਾਂ ਪ੍ਰਵਾਸੀਆਂ ਦੇ ਉਸੇ ਢਿੱਡ ਤੇ ਲੱਤ ਮਾਰਦੇ ਹੋ ਉਹਨਾਂ ਦੀ ਰੁਜ਼ਗਾਰ ਤੇ ਲੱਤ ਮਾਰਦੇ ਤੁਹਾਡਾ ਇਹਨਾਂ ਬਾਰੇ ਕੀ ਸਟੈਂਡ ਹੈ ਮੈਂ ਪੰਜਾਬ ਸਰਕਾਰ ਨੂੰ ਮੈਂ ਹਰ ਉਸ ਹਿੰਦੂ ਭੈਣ ਪਾਈ ਨੂੰ ਉਸ ਸਨਾਤਨੀ ਨੂੰ ਉਸ ਰਾਮਚੰਦਰ ਭਗਵਾਨ ਦੇ ਮੰਨਣ ਵਾਲੇ ਨੂੰ ਬੇਨਤੀ ਕਰਦਾ ਹਾਂ ਮੈਨੂੰ ਇਹ ਹਰਜਾਨਾ ਤਾਂ ਭੁਗਤਣਾ ਪਿਆ ਮੈਂ ਰਾਮ ਮੰਦਰ 'ਚ ਲੰਗਰ ਲਾਇਆ ਮੈਂ ਮੰਦਰਾਂ 'ਚ ਜਾਣਾ ਤਾਂ ਇਹ ਹਰਜਾਨਾ ਭੁਗਤਿਆ ਮੈਂ ਭਗਵੇਂ ਪਾਉਣਾ ਪਾ ਇਹ ਹਰਜਾਨਾ ਭੁਗਤਿਆ ਤੇ ਮੈਂ ਭਗਵੇਂ ਦੇ ਵਿੱਚ ਹੀ ਮਰਾਂ ਮੈਨੂੰ ਕੋਈ ਫਰਕ ਨਹੀਂ ਲੇਕਿਨ ਤੁਸੀਂ ਅੱਜ ਉਹਨਾਂ ਦੇ ਪ੍ਰਤੀ ਨਫ਼ਰਤ ਦੇ ਜਿਹੜੇ ਬੋਲ ਉੱਗੇ ਨੇ ਇਹਨੂੰ ਪੂਰੀ ਦੁਨੀਆ ਨੇ ਹੁਣ ਸੁਣ ਲਿਆ ਕਿਉਂਕਿ ਅਸੀਂ ਟੇਢੇ ਢੰਗ ਦੇ ਨਾਲ ਪੰਜਾਬ ਨੂੰ ਤੁਹਾਡੇ ਗੁਲਾਮ ਨਹੀਂ ਹੋਣ ਦੇਣਾ ਅੱਜ ਪੰਜਾਬ ਦੇ ਵਿੱਚ ਉਹ ਜਿਹੜੇ ਹਿੰਦੂ ਭੈਣ ਭਰਾ ਸਨਾਤਨੀ ਭਾਤੇ ਡਰਦੇ ਸੀ ਹੁਣ ਉਹ ਡਰਨ ਵਾਲੇ ਨਹੀਂ ਰਹੇ ਇਹ ਪ੍ਰਵਾਸੀ ਗਰੀਬਾਂ ਨਾਲ ਤੁਸੀਂ ਕਿਉਂ ਪੰਗਾ ਲੈਨੇ ਹੋ ਇਹਨਾਂ ਤੇ ਤੁਹਾਡਾ ਕੀ ਬਗੜਿਆ ਜਿਨ੍ਹਾਂ ਨੇ ਗੁਨਾਹ ਕੀਤਾ ਉਹਨਾਂ ਨੂੰ ਤੁਸੀਂ ਧੱਕੋ ਜਿਹੜੇ ਪੰਜਾਬ ਤੇ ਬਾਹਰ ਦੀਆਂ ਸਟੇਟਾਂ ਵਿੱਚ ਸਿੱਖ ਵੱਸਦੇ ਨੇ ਤੁਸੀਂ ਉਹਨਾਂ ਬਾਰੇ ਕੰਡੇ ਵੀ ਦੇਓ ਜਿਹੜੇ ਪੰਜਾਬ ਤੋਂ ਬਾਹਰ ਵਪਾਰ ਕਰਦੇ ਨੇ ਜਿਹੜੇ ਪੰਜਾਬ ਤੇ ਬਾਹਰ ਟਰਾਂਸਪੋਰਟ ਦਾ ਕੰਮ ਕਰਦੇ ਨੇ ਇਹ ਲੋਕ ਜਿਹੜੇ ਪ੍ਰਵਾਸੀਆਂ ਨੂੰ ਧੱਕੇ ਮਾਰਦੇ ਆ ਉਹਨਾਂ ਦੇ ਵਾਸਤੇ ਇੱਕ ਉਹ ਮੌਤ ਦਾ ਟੰਡ ਬਰਾਚ ਰਹੇ ਨੇ ਕਿਤੇ ਉਹ ਅੱਗ ਸੰਸਾਰ ਵਿੱਚ ਨਾ ਲਾ ਦਿਓ ਜੋ ਨੇਪਾਲ 'ਚ ਹੋਈ ਆ ਤੁਸੀਂ ਤਰਸ ਖਾਓ ਪੰਜਾਬ ਤੇ ਤੁਸੀਂ ਪਹਿਲਾ ਵਾਲਾ ਕਾਲਾ ਦੌਰ ਲਿਆਉਣਾ ਚਾਹੁੰਦੇ ਨੇ ਅੱਜ ਤੁਸੀਂ ਸੱਚ ਦੀ ਆਵਾਜ਼ ਨੂੰ ਦੱਬਣਾ ਚਾਹੁੰਦੇ ਨੇ ਤੁਸੀਂ ਗਰੀਬ ਲੋਕਾਂ ਦੀਆਂ ਆਵਾਜ਼ਾਂ ਨੂੰ ਦੱਬਣਾ ਚਾਹੁੰਦੇ ਨੇ ਪੰਜਾਬ ਦੁਆਰਾ ਅੱਤਵਾਦ ਵੀ ਅਸੀਂ ਬਲੀ ਨਹੀਂ ਜਾਣ ਦੇਣਾ ਮੈਂ ਇੱਕ ਗੱਲ ਦਾਅਵੇ ਨਾਲ ਕਹਿੰਦਾ ਤੁਸੀਂ ਉਹਨਾਂ ਲੋਕਾਂ ਨੂੰ ਖੁਸ਼ ਕਰਨਾ ਚਾਹੁੰਦੇ ਨੇ ਜਿਹੜੇ ਪੰਜਾਬ ਨੂੰ ਵੰਡਣਾ ਚਾਹੁੰਦੇ ਨੇ ਕੀ ਤੁਹਾਡਾ ਮੰਦਰਾਂ ਨੇ ਕੀ ਵੰਡਾਇਆ ਇਹਨਾਂ ਪ੍ਰਵਾਸੀਆਂ ਨੇ ਤੁਹਾਡਾ ਕੀ ਆਪਣੇ ਨੁਕਸਾਨ ਕੀਤਾ ਜਿਨ੍ਹਾਂ ਲੋਕਾਂ ਨੇ ਉਸ ਬੱਚੇ ਦੇ ਨਾਲ ਕੋ ਕਰਮ ਕੀਤਾ ਮੈਨੂੰ ਐਦਾਂ ਫੀਲ ਹੁੰਦਾ ਮੇਰੇ ਆਪਣੇ ਨਾਲ ਕੀਤਾ ਸੋ ਇਹ ਜਾ ਕਰਮ ਕੋਈ ਨਾ ਕਰੇ ਇਹਦੇ ਵਾਸਤੇ ਸਖਤ ਕਾਨੂੰਨ ਦੀ ਲੋੜ ਹੈ ਤੁਸੀਂ ਅੱਜ ਉਹਨਾਂ ਜਿਹੜੇ ਸਰੂਪ ਸ਼ਰੋਮਣੀ ਕਮੇਟੀ ਨੇ ਜਿਹੜੇ ਗਾਇਬ ਕਰੇ ਸੀ ਉਹਨਾਂ ਬਾਰੇ ਤੁਹਾਡੇ ਕੋਈ ਬੋਲ ਨਹੀਂ ਜਿਨ੍ਹਾਂ ਨੇ ਸੌਦਾ ਸਾਧ ਨੂੰ ਸਜਲ ਆਪਣੇ ਮਾਫੀ ਦਿੱਤੀ ਸੀ ਉਹਨਾਂ ਬਾਰੇ ਤੁਹਾਡੇ ਕੋਈ ਵਿਚਾਰ ਨਹੀਂ ਆ ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀਆਂ ਨੂੰ ਤੁਸੀਂ ਧੱਕੇ ਮਨਵਾ ਰਹੇ ਹੋ ਉਹਨਾਂ ਦੇ ਵਰ ਖਿਲਾਫ ਤੁਸੀਂ ਕਿਉਂ ਨਹੀਂ ਬੋਲਦੇ ਮੈਂ ਇੱਕ ਗੱਲ ਕਹਾਵਾਂਗਾ ਜਿਸ ਵਿਅਕਤੀ ਨੇ ਉਸ ਕੋ ਕਰਮ ਕੀਤਾ ਉਹ ਅਪਰਾਧ ਕੀਤਾ ਉਹਨੂੰ ਜੇ ਫਾਂਸੀ ਵੀ ਹੋ ਜਾਵੇ ਉਹ ਥੋੜੀ ਐ ਲੇਕਿਨ ਇਹ ਆਜ਼ਾਦ ਭਾਰਤ ਐ ਇੱਥੇ ਪ੍ਰਵਾਸੀਆਂ ਦੇ ਨਾਲ ਖੜਨਾ ਹੀ ਧਰਮ ਐ ਗੁਰੂ ਗੋਬਿੰਦ ਸਿੰਘ ਸਾਹਿਬ ਮਜਰੂਮਾਂ ਦੇ ਨਾਲ ਖੜੇ ਆ ਗੁਰੂ ਤੇਗ ਬਹਾਦਰ ਸਾਹਿਬ ਇਸ ਜਨੂ ਦੀ ਰੱਖਿਆ ਵਾਸਤੇ ਖੜੇ ਆ ਇਹਨਾਂ ਮਾਲਾਂ ਵਾਸਤੇ ਹੀ ਖੜੇ ਆ ਲੇਕਿਨ ਆਪਣੀ ਦਾ ਕੀ ਸਟੈਂਡ ਐ ਤੁਸੀਂ ਉਹਨਾਂ Hindu ਪ੍ਰਵਾਸੀਆਂ ਨੂੰ ਭਜਾਉਣਾ ਚਾਹੁੰਦੇ ਹੋ ਕੀ ਤੁਸੀਂ ਇਸ ਪੰਜਾਬ ਨੂੰ ਗੁਲਾਮ ਕਾ ਨਾ ਚਾਹੁੰਦੇ ਆ ਅਸੀਂ ਸਾਨੂੰ ਤੁਹਾਡੀ ਗੁਲਾਮੀ ਪਸੰਦ ਨਹੀਂ ਅਸੀਂ ਉਹਨਾਂ ਮੰਦਰਾਂ ਦੇ ਵਿੱਚ ਜਾ ਰਹੇ ਆ ਮੈਂ ਇਹਨਾਂ ਪ੍ਰਵਾਸੀਆਂ ਦੇ ਨਾਲ ਖੜਾ ਮੈਂ ਕਿਸੇ ਕਾਨੂੰਨ ਦੀ ਉਲੰਘਣਾ ਨਹੀਂ ਹੋਣ ਦੰਦਾ ਮੈਂ ਹਿੰਦੁਸਤਾਨ ਦੇ ਸੰਵਿਧਾਨ ਨੂੰ ਮੰਨਦਾ ਦੂਜੀ ਗੱਲ ਇਹ Hindu ਗਰੀਬ ਲੋਕ ਸਾਡੇ ਉਹਨਾਂ ਪ੍ਰਵਾਸੀਆਂ ਦੇ ਤੁਸੀਂ ਢਿੱਡ ਤੇ ਲੱਤ ਮਾਰਦੇ ਹੋ ਉਹਨਾਂ ਦੀ ਰੁਜ਼ਗਾਰ ਤੇ ਲੱਤ ਮਾਰਦੇ ਤੁਹਾਡਾ ਇਹਨਾਂ ਬਾਰੇ ਕੀ ਸਟੈਂਡ ਆ ਮੈਂ ਪੰਜਾਬ ਸਰਕਾਰ ਨੂੰ ਮੈਂ ਹਰ ਉਸ Hindu ਭੈਣ ਭਾਈ ਨੂੰ ਉਸ ਸਨਾਤਨੀ ਨੂੰ ਉਸ ਰਾਮਚੰਦਰ ਭਗਵਾਨ ਦੇ ਮੰਨਣ ਵਾਲੇ ਨੂੰ ਬੇਨਤੀ ਕਰਦਾ ਮੈਨੂੰ ਇਹ ਹਰਜਾਨਾ ਤਾਂ ਭੁਗਤਣਾ ਪਿਆ ਮੈਂ ਰਾਮ ਮੰਦਰ ਤੇ ਲੰਗਰ ਲਾਇਆ ਮੈਂ ਮੰਦਨਾ ਤੇ ਜਾਣਾ ਤਾਂ ਇਹ ਹਰਜਾਨਾ ਭੁਗਤਿਆ ਮੈਂ ਭਗਵੇਂ ਪਉਣਾ ਪਾ ਇਹ ਹਰਜਾਨਾ ਭੁਗਤਿਆ ਤੇ ਮੈਂ ਭਗਵੇਂ ਦੇ ਵਿੱਚ ਹੀ ਮਰਾਂ ਮੈਨੂੰ ਕੋਈ ਫਰਕ ਨਹੀਂ ਲੇਕਿਨ ਤੁਸੀਂ ਅੱਜ ਉਹਨਾਂ ਦੇ ਪ੍ਰਤੀ ਨਫ਼ਰਤ ਦੇ ਜਿਹੜੇ ਬੋਲ ਉੱਗੇ ਨੇ ਇਹਨੂੰ ਪੂਰੀ ਦੁਨੀਆ ਨੇ ਹੁਣ ਸੁਣ ਲਿਆ ਕਿਉਂਕਿ ਅਸੀਂ ਟੇਢੇ ਢੰਗ ਦੇ ਨਾਲ ਪੰਜਾਬ ਨੂੰ ਤੁਹਾਡੇ ਗੁਲਾਮ ਨਹੀਂ ਹੋਣ ਦੇਣਾ ਅੱਜ ਪੰਜਾਬ ਦੇ ਵਿੱਚੋਂ ਉਹ ਜਿਹੜੇ ਹਿੰਦੂ ਭੈਣ ਭਰਾ ਸਨਾਤਨੀ ਭਾਤੇ ਡਰਦੇ ਸੀ ਹੁਣ ਉਹ ਡਰਨ ਵਾਲੇ ਨਹੀਂ ਰਹੇ ਇਹ ਪ੍ਰਵਾਸੀ ਗਰੀਬਾਂ ਨਾਲ ਤੁਸੀਂ ਕਿਉਂ ਪੰਗਾ ਲੈਨੇ ਹੋ ਇਹਨਾਂ ਤੇ ਤੁਹਾਡਾ ਕੀ ਬਗੜਿਆ ਜਿਨ੍ਹਾਂ ਨੇ ਗੁਨਾਹ ਕੀਤਾ ਉਹਨਾਂ ਨੂੰ ਤੁਸੀਂ ਧੱਕੋ ਜਿਹੜੇ ਪੰਜਾਬ ਤੇ ਬਾਹਰ ਦੀਆਂ ਸਟੇਟਾਂ ਵਿੱਚ ਸਿੱਖ ਬਸਦੇ ਨੇ ਤੁਸੀਂ ਉਹਨਾਂ ਬਾਰੇ ਕੰਡੇ ਵੀਦਿਓ ਜਿਹੜੇ ਪੰਜਾਬ ਤੋਂ ਬਾਹਰ ਵਪਾਰ ਕਰਦੇ ਨੇ ਜਿਹੜੇ ਪੰਜਾਬ ਤੇ ਬਾਹਰ ਟਰਾਂਸਪੋਰਟ ਦਾ ਕੰਮ ਕਰਦੇ ਨੇ ਇਹ ਲੋਕ ਜਿਹੜੇ ਪ੍ਰਵਾਸੀਆਂ ਨੂੰ ੱੱਕੇ ਮਾਰਦੇ ਆ ਉਹਨਾਂ ਦੇ ਵਾਸਤੇ ਇੱਕ ਉਹ ਮੌਤ ਦਾ ਟੰਡ ਵਰਾਚ ਰਹੇ ਨੇ ਕਿਤੇ ਉਹ ਅੱਗ ਸੰਸਾਰ ਵਿੱਚ ਨਾ ਲਾ ਦਿਓ ਜੋ ਨੇਪਾਲ 'ਚ ਹੋਈ ਆ ਤੁਸੀਂ ਤਰਸ ਖਾਓ ਪੰਜਾਬ ਤੇ ਤੁਸੀਂ ਪਹਿਲਾ ਵਾਲਾ ਕਾਲਾ ਦੌਰ ਲਿਆਉਣਾ ਚਾਹੁੰਦੇ ਨੇ ਅੱਜ ਤੁਸੀਂ ਸੱਚ ਦੀ ਆਵਾਜ਼ ਨੂੰ ਦੱਬਣਾ ਚਾਹੁੰਦੇ ਨੇ ਤੁਸੀਂ ਗਰੀਬ ਲੋਕਾਂ ਦੀਆਂ ਆਵਾਜ਼ਾਂ ਨੂੰ ਦੱਬਣਾ ਚਾਹੁੰਦੇ ਨੇ ਪੰਜਾਬ ਦੁਆਰਾ ਅੱਤਵਾਦ ਦੀ ਅਸੀਂ ਬਲੀ ਨਹੀਂ ਜਾਣ ਦੇਣਾ ਮੈਂ ਇਹ ਗੱਲ ਦਾਅਵੇ ਨਾਲ ਕਹਿੰਦਾ ਤੁਸੀਂ ਉਹਨਾਂ ਲੋਕਾਂ ਨੂੰ ਖੁਸ਼ ਕਰਨਾ ਚਾਹੁੰਦੇ ਨੇ ਜਿਹੜੇ ਪੰਜਾਬ ਨੂੰ ਵੰਡਣਾ ਚਾਹੁੰਦੇ ਨੇ ਕੀ ਤੁਹਾਡਾ ਮੰਦਰਾਂ ਨੇ ਕੀ ਵੰਡਾਇਆ ਇਹਨਾਂ ਪ੍ਰਵਾਸੀਆਂ ਨੇ ਤੁਹਾਡਾ ਕੀ ਆਪਣੇ ਨੁਕਸਾਨ ਕੀਤਾ ਜਿਨ੍ਹਾਂ ਲੋਕਾਂ ਨੇ ਉਸ ਬੱਚੇ ਦੇ ਨਾਲ ਉਹ ਕਰਮ ਕੀਤਾ ਮੈਨੂੰ ਐਦਾ ਫੀਲ ਹੁੰਦਾ ਮੇਰੇ ਆਪਣੇ ਨਾਲ ਕੀਤਾ ਸੋ ਇਹ ਜਾਂ ਕਰਮ ਕੋਈ ਨਾ ਕਰੇ ਇਹਦੇ ਵਾਸਤੇ ਸਖਤ ਕਾਨੂੰਨ ਦੀ ਲੋੜ ਹੈ ਤੁਸੀਂ ਅੱਜ ਉਹਨਾਂ ਜਿਹੜੇ ਸਰੂਪ ਸ਼੍ਰੋਮਣੀ ਕਮੇਟੀ ਨੇ ਜਿਹੜੇ ਗਾਇਬ ਕਰੇ ਸੀ ਉਹਨਾਂ ਬਾਰੇ ਤੁਹਾਡੇ ਕੋਈ ਬੋਲ ਨਹੀਂ ਜਿਨ੍ਹਾਂ ਨੇ ਸੌਦਾ ਸਾਧ ਨੂੰ ਸਜਦ ਆਪਣੇ ਮਾਫੀ ਦਿੱਤੀ ਸੀ ਉਹਨਾਂ ਬਾਰੇ ਤੁਹਾਡੇ ਕੋਈ ਵਿਚਾਰ ਨਹੀਂ